ਸਤਿ ਸ਼੍ਰੀ ਅਕਾਲ, Dainik Savera ਟੀਵੀ ਤੁਸੀਂ ਦੇਖ ਰਹੇ ਹੋ ਔਰ ਇਸ ਵੇਲੇ ਦੀਆਂ ਜੇਕਰ ਹਾਲਾਤ ਆਪਾਂ ਬਿਆਨ ਕਰੀਏ ਤਾਂ ਅ, ਦੋ ਹਫ਼ਤੇ ਦੇ ਕਰੀਬ ਹੋ ਚੁੱਕੇ ਨੇ ਰਾਵੀ ਦਾ ਬੰਨ ਟੁੱਟੇ ਨੂੰ ਔਰ ਰਾਵੀ ਦਾ ਪ੍ਰਕੋਪ ਭਾਵੇਂ ਘੱਟ ਹੋ ਗਿਆ, ਭਾਵੇਂ ਰਾਵੀ ਚੋਂ ਪਾਣੀ ਦਾ ਜਿਹੜਾ ਉਹ ਘੱਟ ਹੋ ਗਿਆ, ਪਰ ਜੇ ਗੱਲ ਕਰਦੇ ਆ ਸੱਕੀ ਨਾਲੇ ਦੀ ਤਾਂ ਇਸ ਵੇਲੇ ਜਿਹੜਾ ਸੱਕੀ ਨਾਲਾ ਆ ਉਹ ਜਿਹੜਾ ਲਾਗੇ ਪਾ- ਚਾਗੇ ਦੇ ਜਿੰਨੇ ਵੀ ਪਿੰਡ ਆ ਸਾਰਿਆਂ ਨੂੰ ਮਾਰ ਮਾਰ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਅ, ਪਿੰਡ ਪੰਜਾਵਾਲਾ ਦੇ ਵਿੱਚ ਖੜੇ ਆ ਔਰ ਇਹ ਦੱਸ ਦਈਏ ਤੁਹਾਨੂੰ ਕਿ ਇਸ ਇਲਾਕੇ ਦੇ ਜਿੰਨੇ ਵੀ ਚਾਰ ਪੰਜ ਪਿੰਡ ਆ ਸਾਰਿਆਂ ਤੋਂ ਜਿਹੜੀ ਆ ਕਨੈਕਟੀਵਿਟੀ ਜਿਹੜੀ ਆ ਟੁੱਟ ਚੁੱਕੀ ਆ ਔਰ ਇੱਥੋਂ ਦੇ ਲੋਕ ਜਿਹੜੇ ਆ ਉਹ ਬਾਈਕਸ ਵਗੈਰਾ ਤੇ ਨਹੀਂ ਜਾ ਸਕਦੇ, ਜੇ ਜਾ ਸਕਦੇ ਆ ਤਾਂ ਉਹ ਟਰੈਕਟਰ ਤੇ ਅ, ਜਿਹੜਾ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਦਾ ਸਫ਼ਰ ਕਰ ਸਕਦੇ ਆ ਔਰ ਪੰਜ ਤੋਂ ਛੇ ਪਿੰਡ ਜਿਹੜੇ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਤਸਵੀਰਾਂ 'ਚ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਕਿ ਇਹ ਅ, Ajnala ਤੋਂ ਜਿਹੜੀ ਸੱਕੀ ਨਾਲੀ ਚੱਲਦਾ ਉਸ ਦਾ ਪਾ- ਪਾਣੀ ਦਾ ਫਲੋ ਕਿੰਨਾ ਆ ਔਰ ਅ, ਤਸਵੀਰਾਂ ਬਿਆਨ ਕਰਦੀਆਂ ਨੇ ਕਿ ਭਾਵੇਂ ਰਾਵੀ ਤੋਂ ਪਾਣੀ ਜਿਹੜਾ ਆ ਉਹ ਘਟ ਗਿਆ ਹੈ, ਪਰ ਅਜਨਾਲੇ ਦੀ ਸੱਕੀ ਨਾਲੀ ਦੇ ਵਿੱਚੋਂ ਜਿਹੜਾ ਪਾਣੀ ਆ ਰਿਹਾ ਉਹ ਬਹੁਤ ਅ, ਤੇਜ਼ ਪ੍ਰੈਸ਼ਰ ਦੇ ਵਿੱਚ ਆ ਰਿਹਾ ਔਰ ਇਹਨਾਂ ਪਿੰਡਾਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ। ਦੋ ਹਫ਼ਤੇ ਬੀਤ ਚੁੱਕੇ ਨੇ, ਪਰ ਦੋ ਹਫ਼ਤੇ ਬੀਤਣ ਦੇ ਬਾਵਜੂਦ ਵੀ ਜਿਹੜਾ ਅ, ਪਾਣੀ ਆ ਇਹਨਾਂ ਪਿੰਡਾਂ ਦੇ ਵਿੱਚ ਐਸੇ ਦਾ ਤੈਸੇ ਹੀ ਆ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਦੇਖਦੇ ਸੀਗੇ। ਔਰ ਅ, ਜੇ ਗੱਲ ਕਰੀਏ ਇਹਨਾਂ ਪਿੰਡਾਂ ਦੀ ਤਾਂ ਇਹਨਾਂ ਪਿੰਡਾਂ ਦਾ ਜਿਹੜਾ ਖਾਣ ਪੀਣ ਰਹਿਣ ਸਹਿਣ ਜਿਹੜਾ ਆ ਉਹ ਦੁਰਬਲ ਹੋਇਆ ਪਿਆ ਹੈ ਔਰ ਅ, ਤਸਵੀਰਾਂ 'ਚ ਤੁਸੀਂ ਸਾਹਮ ਦੇਖ ਸਕਦੇ ਹੋ ਪਿਛਲੇ ਪਾਸੇ ਸਕੂਲ ਵੀ ਹੈ, ਸਕੂਲ ਵੀ ਪਾਣੀ ਦੇ ਨਾਲ ਭਰਿਆ ਹੋਇਆ ਹੈ। ਜੇ ਗੱਲ ਕਰਦੇ ਆਪਾਂ ਸਕੂਲ ਲਗਾਉਣ ਦੀ ਤਾਂ ਇੱਥੇ ਤਾਂ ਇੱਕ ਇੱਕ ਮਹੀਨਾ ਜਿਹੜਾ ਸਕੂਲ ਲੱਗਣ ਦੀ ਜਿਹੜੀ ਕੋਈ ਅ, ਆਸ ਨਹੀਂ ਦਿਖਾਈ ਦੇ ਰਹੀ, ਕਿਉਂਕਿ ਜਿਸ ਤਰੀਕੇ ਨਾਲ ਇਹ ਪਾਣੀ ਦਾ ਫਲੋ ਆ ਇਹ ਫਲੋ ਕਿਸ ਤਰੀਕੇ ਨਾਲ ਘਟੇਗਾ ਇਹ ਵੀ ਜਿਹੜਾ ਆ ਇੱਕ ਸਵਾਲ ਚਿੰਨ੍ਹ ਆ। ਅ, ਸਾਡੇ ਨਾਲ ਇੱਥੇ ਗੱਲਬਾਤ ਕਰਨ ਲਈ ਮੌਕਾ ਦੇਖਣ ਲਈ ਐਸਡੀਐਮ Ajnala ਪਹੁੰਚੇ ਨੇ, ਗੱਲ ਕਰਦੇ ਆ। ਸਰ, ਅ, ਮੌਕਾ ਦੇਖਿਆ, ਹਾਲਾਤ ਦੇਖਿਆ, ਰਾਵੀ ਭਾਵੇਂ ਸ਼ਾਂਤ ਹੋ ਗਈ ਆ ਪਰ ਸੱਕੀ ਨਾਲਾ ਬਹੁਤ ਮਾਰ ਮਾਰ ਰਿਹਾ।
ਜਿਹੜਾ ਪਾਣੀ ਸੱਕੀ ਨਾਲੇ ਚ ਆ ਰਿਹਾ ਨਾ, ਉਹ ਪਿੱਛੋਂ ਗੁਰਦਾਸਪੁਰ ਦਾ ਨੋਮਨੀ ਜਿਹੜੇ ਹੈਗੇ ਨੇ ਤੇ ਉਹਨਾਂ ਪਾਣੀ ਆ ਰਿਹਾ, ਲੇਕਿਨ ਫਿਰ ਵੀ ਤੁਸੀਂ ਦੇਖੋ ਅੱਗੇ ਨਾਲੋਂ ਘਟ ਗਿਆ ਤੇ ਅਸੀਂ ਆਸ ਕਰਦੇ ਹਾਂ ਵੀ ਇੱਕ ਦੋ ਦਿਨ 'ਚ ਹੋਰ ਘਟ ਜਾਏਗਾ ਪਾਣੀ।
ਸਰ, ਅ, ਪੰਜ ਤੋਂ ਛੇ ਪਿੰਡ ਜਿਹੜੇ ਮੋਸਟਲੀ ਇੱਥੇ ਏਰੀਏ ਦੇ ਹੈਗੇ ਜਿਨ੍ਹਾਂ ਦੀ ਕਨੈਕਟੀਵਿਟੀ ਵੀ ਟੁੱਟ ਚੁੱਕੀ ਹੈ ਇਸ ਵੇਲੇ ਔਰ ਇਹਨਾਂ ਦਾ ਜਿਹੜਾ ਜੀਣਾ ਦੁਰਲੱਭ ਹੋਇਆ, ਕਿਉਂਕਿ ਜਿਹੜੇ ਅ, ਜਿਹੜੇ ਮੇਨ ਜਿਹੜੇ ਜ਼ਿਮੀਂਦਾਰ ਆਪਾਂ ਕਹਿ ਸਕਦੇ ਹਾਂ ਕਿ ਟਰੈਕਟਰ ਟਰਾਲੀਆਂ ਤੇ ਜਾ ਸਕਦੇ, ਪਰ ਆਮ ਘਰਾਂ ਦੇ ਜਿਹੜੇ ਲੋਕ ਨੇ, ਜਿਹੜੇ ਮਜ਼ਦੂਰ ਦਿਹਾੜੀਦਾਰ ਆ, ਉਹਨਾਂ ਦੀ ਕਨੈਕਟੀਵਿਟੀ ਬੜੀ ਬੁਰੀ ਤਰ੍ਹਾਂ ਟੁੱਟੀ ਹੋਈ ਹੈ।
ਨਹੀਂ, ਕਨੈਕਟੀਵਿਟੀ ਚਲੋ ਫਿਰ ਵੀ ਦੇਖੋ ਰੋਡਸ ਹੈਗੀਆਂ ਨੇ, ਚਾਹੇ ਉਹ ਕੱਚੀਆਂ ਨੇ, ਕਨੈਕਟੀਵਿਟੀ ਹੈਗੀ ਹੈ ਤਾਂ ਜੋ ਜਾਨ ਮਾਲ ਦਾ ਨੁਕਸਾਨ ਨਹੀਂ ਸਾਡਾ ਹੋਇਆ। ਇਹ ਤੁਸੀਂ ਦੇਖਦੇ ਹੋ, ਸਾਨੂੰ ਸਭ ਤੋਂ ਪਹਿਲੇ ਪ੍ਰਾਇੋਰਟੀ ਜਿਹੜੀ ਸੀਗੀ ਕਿ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਹੁਣ ਉਸ ਤੋਂ ਬਾਅਦ ਜਿਹੜਾ ਹੈਗਾ ਬਿਜਲੀ ਤੁਹਾਡੀ ਬਹਾਲ ਹੋ ਗਈ, ਇਲੈਕਟ੍ਰੀਸਿਟੀ, ਤੇ ਪਰਮਾਤਮਾ ਕਰੇ ਇੱਕ ਅੱਧੇ ਦਿਨ 'ਚ ਵੀ ਪਾਣੀ ਲੱਥ ਜਾਏਗਾ ਤੇ ਫਿਰ ਆਪਾਂ ਕਰ ਦਾਂਗੇ।
ਸਰ, ਹਾਲਾਤ ਦੇਖੇ ਤੁਸੀਂ, ਝੋਨੇ ਦਿਖਾਏ ਤੁਹਾਨੂੰ ਆਪਾਂ,
ਇਹ ਫੀਲਡ ਤੁਹਾਡੀ ਬਿਲਕੁਲ ਠੀਕ ਗੱਲ ਹੈ, ਫੀਲਡ ਸਾਡੇ ਬਿਲਕੁਲ ਹੀ ਖਤਮ ਹੈ, ਉਹ ਤਾਂ ਪਤਾ ਲੱਗ ਹੀ ਰਿਹਾ ਜੀ।
ਲੋਕਾਂ ਦੇ
ਹਾਲੇ ਵੀ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਾ ਤੇ ਉਹ ਅਸੀਂ ਸਰਵੇ ਵੀ ਕਰ ਰਹੇ ਹਾਂ, ਗਿਰਦਾਵਰੀ ਕਰਵਾ ਰਹੇ ਹਾਂ।
ਲੋਕਾਂ ਦੇ
ਐਕਚੁਅਲ ਗਿਰਦਾਵਰੀ ਜਿਹੜੀ ਪਾਣੀ ਰੁਕਣ ਤੋਂ ਬਾਅਦ ਹੀ ਹੋਏਗੀ, ਪਰ ਓਵਰਆਲ ਜਿਹੜੀ ਗਿਰਦਾਵਰੀ ਅਸੀਂ ਉਹ ਕਰ ਰਹੇ ਹਾਂ ਤੇ ਜਿਨ੍ਹਾਂ ਦਾ ਸੌ ਪਰਸੈਂਟ ਖਰਾਬਾ ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜ ਚੁੱਕੇ ਹਾਂ ਤੇ ਉਹ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਉਹ ਦਿੱਤਾ ਜਾਏਗਾ। ਇਹਦੇ 'ਚ ਸਾਡਾ ਐਡਮਿਨਿਸਟ੍ਰੇਸ਼ਨ ਦੇ ਨਾਲ ਆਓ, ਕੋਈ ਵੀ ਤੁਹਾਨੂੰ ਗਲਤ ਕਹਿੰਦਾ ਤੁਸੀਂ ਨਹੀਂ ਮੰਨਣਾ, ਸਾਡੇ ਨਾਲ ਸਿੱਧਾ ਸੰਪਰਕ ਕਰਨਾ ਔਰ ਪੂਰੇ ਦਾ ਪੂਰਾ ਮੁਆਵਜ਼ਾ ਦਾਂਗੇ, ਤੁਹਾਡੇ ਖਾਤਿਆਂ 'ਚ ਪਾ ਕੇ ਦਾਂਗੇ।
ਸਰ, ਜੇ ਘਰਾਂ ਦੀ ਗੱਲ ਕਰਦੇ, ਤੁਸੀਂ ਹੁਣ ਘਰ ਵੀ ਦੇਖ ਕੇ ਆਏ, ਦੀਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆਪਣਾ ਤਰੇੜਾਂ ਆ ਚੁੱਕੀਆਂ ਨੇ, ਬਹੁਤ ਵੱਡੀਆਂ ਤਰੇੜਾਂ ਆ ਚੁੱਕੀਆਂ, ਭਰੀਆਂ ਨਹੀਂ ਜਾ ਸਕਦੀਆਂ।
ਤਰੇੜਾਂ ਆਈਆਂ।
ਹੁਣ ਜੇ ਆਪਾਂ ਘਰਾਂ ਦੀ ਗੱਲ ਕਰਦੇ ਤਾਂ ਕਈ ਘਰਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਨੇ, ਦੀਵਾਰਾਂ ਡਿੱਗੀਆਂ ਹੋਈਆਂ ਨੇ, ਬਹੁਤ ਬੁਰੇ ਹਾਲ ਹੈ ਲੋਕਾਂ ਦੇ। ਉਹਨਾਂ ਵਾਸਤੇ ਕੀ ਕਰ ਰਹੇ
ਮਾਨਯੋਗ ਡੀਸੀ ਸਾਹਿਬ ਸਾਡੇ ਨੇ, ਡੀਸੀ ਅੰਮ੍ਰਿਤਸਰ, ਉਹਨਾਂ ਵੱਲੋਂ ਪਹਿਲਾਂ ਹੀ ਪੀਡਬਲਿਊ ਡੀ ਤੇ ਪਟਵਾਰੀ ਇਹ ਹਰ ਘਰ 'ਚ ਜਾ ਕੇ, ਇੱਕ ਇੱਕ ਘਰ ਜਾ ਕੇ ਉੱਥੇ ਰਿਪੋਰਟ ਲੈ ਰਹੇ ਨੇ। ਉਹਨਾਂ ਦੀ ਕੱਚਾ ਹਾਊਸ ਪੱਕਾ ਹਾਊਸ ਦੀ ਜਿਹੜੀ ਰਿਪੋਰਟ ਹੈ ਉਹਦੇ ਹਿਸਾਬ ਨਾਲ ਉਹਨਾਂ ਨੂੰ ਵੀ ਮੁਆਵਜ਼ਾ ਮਿਲੇਗਾ।
ਸਰ?
ਜਿਨ੍ਹਾਂ ਦਾ ਘਰ ਟੁੱਟਿਆ ਉਹਨਾਂ ਨੂੰ ਮੁਆਵਜ਼ਾ ਪੱਕਾ ਮਿਲੇਗਾ। ਇਹ
ਜਿਸ ਤਰੀਕੇ ਦੇ ਨਾਲ ਪਾਣੀ ਚੱਲ ਰਿਹਾ, ਜਿਸ ਤਰੀਕੇ ਨਾਲ ਪਾਣੀ ਦਾ ਪ੍ਰੈਸ਼ਰ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਹੈ ਇਹ ਪਾਣੀ ਜਲਦੀ ਖੜਨ ਵਾਲਾ ਹੈਗਾ? ਕਿਉਂਕਿ ਆਪਾਂ ਦੇਖ ਸਕਦੇ ਹੋ ਤੁਸੀਂ ਪਿੱਛੇ ਕਿ ਪ੍ਰੈਸ਼ਰ, ਕੈਮਰਾਮੈਨ ਨੂੰ ਕਹੂੰਗਾ ਦਿਖਾਓਗੇ, ਪਾਣੀ ਦਾ ਇਸ ਵੇਲੇ ਵਹਾਅ ਬਹੁਤ ਤੇਜ਼ ਹੈ। ਜਿਸ ਤਰੀਕੇ ਦੇ ਨਾਲ ਇਹਦਾ ਵਹਾਅ ਲੱਗ ਰਿਹਾ, ਇਹ ਲੱਗਦਾ ਨਹੀਂ ਕਿ ਇਹ ਜਲਦੀ ਖਤਮ ਹੋਏਗਾ।
ਨਹੀਂ, ਇਹ ਦੇਖੋ ਦੇਖੋ ਨੀਵਾਂ ਪਾਸਾ, ਇਹ ਪਿੰਡ ਥੋੜ੍ਹੇ ਨੀਵੇਂ ਨੇ, ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਹੁਣ ਜਿਹੜਾ ਪਾਣੀ ਇੱਕ ਵਾਰੀ ਚੜ੍ਹਿਆ ਸੀ ਉਹ ਨੀਚੇ ਤੋਂ ਜਾਏਗਾ ਹੀ ਜਾਏਗਾ। ਜਿਹੜਾ ਨੈਚੁਰਲ ਬਹਾਵ ਹੈਗਾ, ਕੁਦਰਤੀ ਬਹਾਵ ਜਿਹੜਾ ਜ਼ਮੀਨ ਦਾ ਹੈਗਾ, ਪਾਣੀ ਉੱਧਰੋਂ ਨਿਕਲੇਗਾ, ਉਹ ਲੱਥੇਗਾ।
ਬਿਲਕੁਲ ਜੀ, ਇਹ ਸੀਗੇ ਐਸਡੀਐਮ Ajnala ਜਿਨ੍ਹਾਂ ਨੇ ਦੱਸਿਆ। ਕੁਝ ਲੋਕ ਵੀ ਆ ਗੱਲਬਾਤ ਕਰਦੇ ਆ, ਕੀ ਮੁਸ਼ਕਲ ਆ ਰਹੀ ਤੁਹਾਨੂੰ ਰਹਿਣ ਲੱਗੇ?
ਸਰ, ਇੱਕ ਤਾਂ ਨੰਗਲ ਨੂੰ ਜਿਹੜਾ ਰੋਡ ਜਾਂਦਾ, ਇੱਥੇ ਪੁਲੀਆਂ ਪੈਣੀਆਂ ਜਿਹਦੀਆਂ ਵੱਡੀਆਂ, ਉਹ ਛੋਟੇ ਛੋਟੇ ਪੂਰੇ ਪਾਤੇ ਆ, ਉਹਨਾਂ ਨਾਲ ਪਾਣੀ ਦੀ ਜਿਹੜੀ ਡਾਕ ਹੈ ਬਹੁਤ ਜ਼ਿਆਦਾ ਲੱਗੀ ਆ। ਸਾਡੇ ਘਰ ਅਜੇ ਵੀ ਪਾਣੀ ਬਾਹਰ ਅੰਦਰ ਇੰਨਾ ਜ਼ਿਆਦਾ ਖਲੋਤਾ, ਅਗਲੇ ਬੰਨੇ ਲੈਵਲ ਨੀਵਾਂ ਹੋ ਗਿਆ, ਪਿਛਲੇ ਬੰਨੇ ਲੈਵਲ ਉੱਚਾ ਆ। ਤੇ ਇਹ ਪੁਲੀਆਂ ਜਿਹੜੀਆਂ ਵੱਡੀਆਂ ਪਵਾਈਆਂ ਜਾਣ ਨੰਗਲ ਵਾਲੇ ਰੋਡ ਤੇ, ਜਿਹੜਾ ਵੰਝਾਂ ਵਾਲੇ ਨੰਗਲ ਨੂੰ ਜਾਂਦਾ।
ਹੁਣ ਤਾਂ ਹੁਣ ਤੇ ਪੁਲੀਆਂ ਸੰਭਵ ਹੈ, ਪਰ ਹੁਣ ਵਾਸਤੇ ਤੁਹਾਨੂੰ ਕੀ ਮਦਦ ਚਾਹੀਦੀ ਆ? ਕਿਉਂਕਿ ਅਸੀਂ ਦੇਖ ਸਕਦੇ ਹਾਂ ਪਾਣੀ ਦਾ ਪ੍ਰੈਸ਼ਰ ਅਜੇ ਵੀ ਬਹੁਤ ਜ਼ਿਆਦਾ। ਕੀ ਤੁਸੀਂ ਚਾਹੁੰਦੇ ਹੋ ਕਿ ਪ੍ਰਸ਼ਾਸਨ ਤੁਹਾਡੀ ਕੀ ਮਦਦ ਕਰੇ ਇਸ ਟਾਈਮ ਤੇ ਜਿਸ ਤੱਕ ਪਾਣੀ ਖੜਾ?
ਅਸੀਂ ਤਾਂ ਮੱਤ ਇਹ ਚਾਹੁੰਦੇ ਹਾਂ ਵੀ ਡੰਗਰਾਂ ਦਾ ਚਾਰਾ ਚਾਹੀਦਾ। ਚਲੋ ਬਾਕੀ ਤੇ ਘਰ ਤੇ ਸੁੱਕੇ ਹੀ ਆ, ਬਚਾਅ ਹੀ ਆ, ਤੇ ਚਾਰਾ ਵੱਧ ਤੋਂ ਵੱਧ ਮਿਲ ਜੇ, ਕਿਉਂ ਤਿੰਨ ਚਾਰ ਮਹੀਨੇ ਫਸਲਾਂ ਬੀਜੀਆਂ ਨਹੀਂ ਜਾਣੀਆਂ, ਪੱਠਾ ਤੇ ਹੋਣਾ ਨਹੀਂਗਾ, ਤੇ ਚੋਖਰ ਚਾਰ ਜਿਹੜਾ ਮਿਲਣਾ ਚਾਹੀਦਾ ਜ਼ਰੂਰੀ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ajnala ਦੇ ਪਿੰਡ ਜਿਹੜੇ ਨੇ, ਨੰਗਲ ਵੰਝਾ ਵਾਲਾ ਜੇ ਗੱਲ ਕਰੀਏ, ਜੇ ਗੱਲ ਕਰੀਏ ਆਪਾਂ ਜਿਹੜਾ ਕੋਟਲੇ ਪਿੰਡ ਦੀ, ਕੋਟਲੀ ਪਿੰਡ ਦੀ, ਜਾਂ ਆਪਾਂ ਲਾਗੇ ਚਾਗੇ ਜਿੰਨੇ ਵੀ ਸਾਰੇ ਪਿੰਡ ਹੈ, ਇਹ ਪਿੰਡ ਪ੍ਰਭਾਵਿਤ ਨੇ। ਪਾਣੀ ਦਾ ਪ੍ਰੈਸ਼ਰ ਦੱਸਦਾ ਹੈ ਕਿ ਇਹਨਾਂ ਪਾਣੀ ਜੇ ਪਾਣੀ ਜਿਹੜਾ ਆ ਇਹ ਅਜੇ ਸੁੱਕਣ ਵਾਲਾ ਨਹੀਂ ਆ। ਔਰ ਦੱਸ ਦਈਏ ਕਿ ਇਹ ਪਾਣੀ ਰਾਵੀ ਤੋਂ ਨਹੀਂ ਹੋਣੇ, ਜਿਹੜਾ ਨੋਮਨੀ ਨਾਲਿਆਂ ਤੋਂ, ਯਾਨੀ ਕਿ ਸੱਕੀ ਨਾਲਾ ਜਿਹੜਾ ਅਜਨਾਲੇ ਦਾ ਆ, ਉਸ ਤੋਂ ਜਿਹੜਾ ਹੈ ਇਹਨਾਂ ਪਿੰਡਾਂ ਦੇ ਵਿੱਚ ਆ ਰਿਹਾ। ਔਰ ਪਾਣੀ ਦਾ ਪ੍ਰੈਸ਼ਰ ਇਹ ਦੱਸਦਾ ਹੈ ਕਿ ਜਿਹੜਾ ਹਜੇ ਇਹ ਪਾਣੀ ਰੁਕਣ ਵਾਲਾ ਨਹੀਂ। ਔਰ ਘੱਟੋ ਘੱਟ ਜੋ ਹਿਸਾਬ ਇਸ ਵੇਲੇ ਆਪਾਂ ਇਹਨਾਂ ਪਿੰਡਾਂ 'ਚ ਦੇਖ ਰਹੇ ਹਾਂ, ਇਹ ਘੱਟੋ ਘੱਟ ਇੱਕ ਮਹੀਨੇ ਤੱਕ ਇਹ ਪਿੰਡ ਅਜੇ ਵੀ ਇਸੇ ਤਰੀਕੇ ਨਾਲ ਪ੍ਰਭਾਵਿਤ ਰਹਿਣਗੇ ਔਰ ਇਹਨਾਂ ਪਿੰਡਾਂ ਦੀ ਕਨੈਕਟੀਵਿਟੀ ਜਿਹੜੀ ਆ ਉਹ ਬੁਰੀ ਤਰ੍ਹਾਂ ਟੁੱਟ ਚੁੱਕੀ ਆ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ Vishal Sharma report, Dainik Savera T V.
ਸਤਿ ਸ਼੍ਰੀ ਅਕਾਲ, Dainik Savera ਟੀਵੀ ਤੁਸੀਂ ਦੇਖ ਰਹੇ ਹੋ ਔਰ ਇਸ ਵੇਲੇ ਦੀਆਂ ਜੇਕਰ ਹਾਲਾਤ ਆਪਾਂ ਬਿਆਨ ਕਰੀਏ ਤਾਂ ਅ, ਦੋ ਹਫ਼ਤੇ ਦੇ ਕਰੀਬ ਹੋ ਚੁੱਕੇ ਨੇ ਰਾਵੀ ਦਾ ਬੰਨ ਟੁੱਟੇ ਨੂੰ ਔਰ ਰਾਵੀ ਦਾ ਪ੍ਰਕੋਪ ਭਾਵੇਂ ਘੱਟ ਹੋ ਗਿਆ, ਭਾਵੇਂ ਰਾਵੀ ਚੋਂ ਪਾਣੀ ਦਾ ਜਿਹੜਾ ਉਹ ਘੱਟ ਹੋ ਗਿਆ, ਪਰ ਜੇ ਗੱਲ ਕਰਦੇ ਆ ਸੱਕੀ ਨਾਲੇ ਦੀ ਤਾਂ ਇਸ ਵੇਲੇ ਜਿਹੜਾ ਸੱਕੀ ਨਾਲਾ ਆ ਉਹ ਜਿਹੜਾ ਲਾਗੇ ਚਾਗੇ ਦੇ ਜਿੰਨੇ ਵੀ ਪਿੰਡ ਆ ਸਾਰਿਆਂ ਨੂੰ ਮਾਰ ਮਾਰ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਪਿੰਡ ਪੰਜਾਵਾਲਾ ਦੇ ਵਿੱਚ ਖੜੇ ਆ ਔਰ ਇਹ ਦੱਸ ਦਈਏ ਤੁਹਾਨੂੰ ਕਿ ਇਸ ਇਲਾਕੇ ਦੇ ਜਿੰਨੇ ਵੀ ਚਾਰ ਪੰਜ ਪਿੰਡ ਆ ਸਾਰਿਆਂ ਤੋਂ ਜਿਹੜੀ ਆ ਕਨੈਕਟੀਵਿਟੀ ਜਿਹੜੀ ਆ ਟੁੱਟ ਚੁੱਕੀ ਆ ਔਰ ਇੱਥੋਂ ਦੇ ਲੋਕ ਜਿਹੜੇ ਆ ਉਹ ਬਾਈਕਸ ਵਗੈਰਾ ਤੇ ਨਹੀਂ ਜਾ ਸਕਦੇ, ਜੇ ਜਾ ਸਕਦੇ ਆ ਤਾਂ ਉਹ ਟਰੈਕਟਰ ਤੇ ਜਿਹੜਾ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਦਾ ਸਫ਼ਰ ਕਰ ਸਕਦੇ ਆ ਔਰ ਪੰਜ ਤੋਂ ਛੇ ਪਿੰਡ ਜਿਹੜੇ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਤਸਵੀਰਾਂ 'ਚ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਕਿ ਇਹ Ajnala ਤੋਂ ਜਿਹੜੀ ਸੱਕੀ ਨਾਲੀ ਚੱਲਦਾ ਉਸ ਦਾ ਪਾਣੀ ਦਾ ਫਲੋ ਕਿੰਨਾ ਆ ਔਰ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਭਾਵੇਂ ਰਾਵੀ ਤੋਂ ਪਾਣੀ ਜਿਹੜਾ ਆ ਉਹ ਘਟ ਗਿਆ, ਪਰ ਅਜਨਾਲੇ ਦੀ ਸੱਕੀ ਨਾਲੀ ਦੇ ਵਿੱਚੋਂ ਜਿਹੜਾ ਪਾਣੀ ਆ ਰਿਹਾ ਉਹ ਬਹੁਤ ਤੇਜ਼ ਪ੍ਰੈਸ਼ਰ ਦੇ ਵਿੱਚ ਆ ਰਿਹਾ ਔਰ ਇਹਨਾਂ ਪਿੰਡਾਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ। ਦੋ ਹਫ਼ਤੇ ਬੀਤ ਚੁੱਕੇ ਨੇ, ਪਰ ਦੋ ਹਫ਼ਤੇ ਬੀਤਣ ਦੇ ਬਾਵਜੂਦ ਵੀ ਜਿਹੜਾ ਪਾਣੀ ਆ ਇਹਨਾਂ ਪਿੰਡਾਂ ਦੇ ਵਿੱਚ ਐਸੇ ਦਾ ਤੈਸੇ ਹੀ ਆ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਦੇਖਦੇ ਸੀਗੇ। ਔਰ ਜੇ ਗੱਲ ਕਰੀਏ ਇਹਨਾਂ ਪਿੰਡਾਂ ਦੀ ਤਾਂ ਇਹਨਾਂ ਪਿੰਡਾਂ ਦਾ ਜਿਹੜਾ ਖਾਣ ਪੀਣ ਰਹਿਣ ਸਹਿਣ ਜਿਹੜਾ ਆ ਉਹ ਦੁਰਬਲ ਹੋਇਆ ਪਿਆ ਹੈ। ਔਰ ਤਸਵੀਰਾਂ 'ਚ ਤੁਸੀਂ ਸਾਹਮ ਦੇਖ ਸਕਦੇ ਹੋ ਪਿਛਲੇ ਪਾਸੇ ਸਕੂਲ ਵੀ ਹੈ, ਸਕੂਲ ਵੀ ਪਾਣੀ ਦੇ ਨਾਲ ਭਰਿਆ ਹੋਇਆ। ਜੇ ਗੱਲ ਕਰਦੇ ਆਪਾਂ ਸਕੂਲ ਲਗਾਉਣ ਦੀ ਤਾਂ ਇੱਥੇ ਤਾਂ ਇੱਕ ਇੱਕ ਮਹੀਨਾ ਜਿਹੜਾ ਸਕੂਲ ਲੱਗਣ ਦੀ ਜਿਹੜੀ ਕੋਈ ਆਸ ਨਹੀਂ ਦਿਖਾਈ ਦੇ ਰਹੀ, ਕਿਉਂਕਿ ਜਿਸ ਤਰੀਕੇ ਨਾਲ ਇਹ ਪਾਣੀ ਦਾ ਫਲੋ ਆ ਇਹ ਫਲੋ ਕਿਸ ਤਰੀਕੇ ਨਾਲ ਘਟੇਗਾ ਇਹ ਵੀ ਜਿਹੜਾ ਆ ਇੱਕ ਸਵਾਲ ਚਿੰਨ੍ਹ ਆ। ਸਾਡੇ ਨਾਲ ਇੱਥੇ ਗੱਲਬਾਤ ਕਰਨ ਲਈ ਮੌਕਾ ਦੇਖਣ ਲਈ ਐਸਡੀਐਮ Ajnala ਪਹੁੰਚੇ ਨੇ, ਗੱਲ ਕਰਦੇ ਆ। ਸਰ, ਮੌਕਾ ਦੇਖਿਆ, ਹਾਲਾਤ ਦੇਖਿਆ, ਰਾਵੀ ਭਾਵੇਂ ਸ਼ਾਂਤ ਹੋ ਗਈ ਆ ਪਰ ਸੱਕੀ ਨਾਲਾ ਬਹੁਤ ਮਾਰ ਮਾਰ ਰਿਹਾ।
ਜਿਹੜਾ ਪਾਣੀ ਸੱਕੀ ਨਾਲੇ ਚ ਆ ਰਿਹਾ ਨਾ, ਉਹ ਪਿੱਛੋਂ ਗੁਰਦਾਸਪੁਰ ਦਾ ਨੋਮਨੀ ਜਿਹੜੇ ਹੈਗੇ ਨੇ ਤੇ ਉਹਨਾਂ ਪਾਣੀ ਆ ਰਿਹਾ, ਲੇਕਿਨ ਫਿਰ ਵੀ ਤੁਸੀਂ ਦੇਖੋ ਅੱਗੇ ਨਾਲੋਂ ਘਟ ਗਿਆ ਤੇ ਅਸੀਂ ਆਸ ਕਰਦੇ ਹਾਂ ਵੀ ਇੱਕ ਦੋ ਦਿਨ 'ਚ ਹੋਰ ਘਟ ਜਾਏਗਾ ਪਾਣੀ।
ਸਰ, ਪੰਜ ਤੋਂ ਛੇ ਪਿੰਡ ਜਿਹੜੇ ਮੋਸਟਲੀ ਇੱਥੇ ਏਰੀਏ ਦੇ ਹੈਗੇ ਜਿਨ੍ਹਾਂ ਦੀ ਕਨੈਕਟੀਵਿਟੀ ਵੀ ਟੁੱਟ ਚੁੱਕੀ ਹੈ ਇਸ ਵੇਲੇ ਔਰ ਇਹਨਾਂ ਦਾ ਜਿਹੜਾ ਜੀਣਾ ਦੁਰਲੱਭ ਹੋਇਆ, ਕਿਉਂਕਿ ਜਿਹੜੇ ਜਿਹੜੇ ਮੇਨ ਜਿਹੜੇ ਜ਼ਿਮੀਂਦਾਰ ਆਪਾਂ ਕਹਿ ਸਕਦੇ ਹਾਂ ਕਿ ਟਰੈਕਟਰ ਟਰਾਲੀਆਂ ਤੇ ਜਾ ਸਕਦੇ, ਪਰ ਆਮ ਘਰਾਂ ਦੇ ਜਿਹੜੇ ਲੋਕ ਨੇ ਜਿਹੜੇ ਮਜ਼ਦੂਰ ਦਿਹਾੜੀਦਾਰ ਆ ਉਹਨਾਂ ਦੀ ਕਨੈਕਟੀਵਿਟੀ ਬੜੀ ਬੁਰੀ ਤਰ੍ਹਾਂ ਟੁੱਟੀ ਹੋਈ ਹੈ।
ਨਹੀਂ, ਕਨੈਕਟੀਵਿਟੀ ਚਲੋ ਫਿਰ ਵੀ ਦੇਖੋ ਰੋਡਸ ਹੈਗੀਆਂ ਨੇ, ਚਾਹੇ ਉਹ ਕੱਚੀਆਂ ਨੇ, ਕਨੈਕਟੀਵਿਟੀ ਹੈਗੀ ਹੈ ਤਾਂ ਜੋ ਜਾਨ ਮਾਲ ਦਾ ਨੁਕਸਾਨ ਨਹੀਂ ਸਾਡਾ ਹੋਇਆ। ਇਹ ਤੁਸੀਂ ਦੇਖਦੇ ਹੋ ਸਾਨੂੰ ਸਭ ਤੋਂ ਪਹਿਲੇ ਪ੍ਰਾਇੋਰਟੀ ਜਿਹੜੀ ਸੀਗੀ ਕਿ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਹੁਣ ਉਸ ਤੋਂ ਬਾਅਦ ਜਿਹੜਾ ਹੈਗਾ ਬਿਜਲੀ ਤੁਹਾਡੀ ਬਹਾਲ ਹੋ ਗਈ, ਇਲੈਕਟ੍ਰੀਸਿਟੀ, ਤੇ ਪਰਮਾਤਮਾ ਕਰੇ ਇੱਕ ਅੱਧੇ ਦਿਨ 'ਚ ਇਹ ਵੀ ਪਾਣੀ ਲੱਥ ਜਾਏਗਾ ਤੇ ਫਿਰ ਆਪਾਂ ਕਰ ਦਾਂਗੇ।
ਸਰ, ਹਾਲਾਤ ਦੇਖੇ ਤੁਸੀਂ, ਝੋਨੇ ਦਿਖਾਏ ਤੁਹਾਨੂੰ ਆਪਾਂ,
ਇਹ ਫੀਲਡ ਤੁਹਾਡੀ ਬਿਲਕੁਲ ਠੀਕ ਗੱਲ ਹੈ, ਫੀਲਡ ਸਾਡੇ ਬਿਲਕੁਲ ਹੀ ਖਤਮ ਹੈ, ਉਹ ਤਾਂ ਪਤਾ ਲੱਗ ਹੀ ਰਿਹਾ ਜੀ।
ਲੋਕਾਂ ਦੇ
ਹਾਲੇ ਵੀ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖੜਾ ਤੇ ਉਹ ਅਸੀਂ ਸਰਵੇ ਵੀ ਕਰ ਰਹੇ ਹਾਂ, ਗਿਰਦਾਵਰੀ ਕਰਵਾ ਰਹੇ ਹਾਂ।
ਲੋਕਾਂ ਦੇ
ਐਕਚੁਅਲ ਗਿਰਦਾਵਰੀ ਜਿਹੜੀ ਪਾਣੀ ਰੁਕਣ ਤੋਂ ਬਾਅਦ ਹੀ ਹੋਏਗੀ, ਪਰ ਓਵਰਆਲ ਜਿਹੜੀ ਗਿਰਦਾਵਰੀ ਅਸੀਂ ਉਹ ਕਰ ਰਹੇ ਹਾਂ ਤੇ ਜਿਨ੍ਹਾਂ ਦਾ ਸੌ ਪਰਸੈਂਟ ਖਰਾਬਾ ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜ ਚੁੱਕੇ ਹਾਂ ਤੇ ਉਹ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਉਹ ਦਿੱਤਾ ਜਾਏਗਾ। ਇਹਦੇ 'ਚ ਸਾਡਾ ਐਡਮਿਨਿਸਟ੍ਰੇਸ਼ਨ ਦੇ ਨਾਲ ਆਓ, ਕੋਈ ਵੀ ਤੁਹਾਨੂੰ ਗਲਤ ਕਹਿੰਦਾ ਤੁਸੀਂ ਨਹੀਂ ਮੰਨਣਾ, ਸਾਡੇ ਨਾਲ ਸਿੱਧਾ ਸੰਪਰਕ ਕਰਨਾ ਔਰ ਪੂਰੇ ਦਾ ਪੂਰਾ ਮੁਆਵਜ਼ਾ ਦਾਂਗੇ, ਤੁਹਾਡੇ ਖਾਤਿਆਂ 'ਚ ਪਾ ਕੇ ਦਾਂਗੇ।
ਸਰ, ਜੇ ਘਰਾਂ ਦੀ ਗੱਲ ਕਰਦੇ, ਤੁਸੀਂ ਹੁਣ ਘਰ ਵੀ ਦੇਖ ਕੇ ਆਏ, ਦੀਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆਪਣਾ ਤਰੇੜਾਂ ਆ ਚੁੱਕੀਆਂ ਨੇ, ਬਹੁਤ ਵੱਡੀਆਂ ਤਰੇੜਾਂ ਆ ਚੁੱਕੀਆਂ, ਭਰੀਆਂ ਨਹੀਂ ਜਾ ਸਕਦੀਆਂ। ਹੁਣ ਜੇ ਆਪਾਂ ਘਰਾਂ ਦੀ ਗੱਲ ਕਰਦੇ ਤਾਂ ਕਈ ਘਰਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਨੇ, ਦੀਵਾਰਾਂ ਡਿੱਗੀਆਂ ਹੋਈਆਂ ਨੇ, ਬਹੁਤ ਬੁਰੇ ਹਾਲ ਹੈ ਲੋਕਾਂ ਦੇ। ਉਹਨਾਂ ਵਾਸਤੇ ਕੀ ਕਰ ਰਹੇ?
ਮਾਨਯੋਗ ਡੀਸੀ ਸਾਹਿਬ ਸਾਡੇ ਨੇ, ਡੀਸੀ ਅੰਮ੍ਰਿਤਸਰ, ਉਹਨਾਂ ਵੱਲੋਂ ਪਹਿਲਾਂ ਹੀ ਪੀਡਬਲਯੂਡੀ ਤੇ ਪਟਵਾਰੀ ਇਹ ਹਰ ਘਰ 'ਚ ਜਾ ਕੇ, ਇੱਕ ਇੱਕ ਘਰ ਜਾ ਕੇ ਉੱਥੇ ਰਿਪੋਰਟ ਲੈ ਰਹੇ ਨੇ। ਉਹਨਾਂ ਦੀ ਕੱਚਾ ਹਾਊਸ, ਪੱਕਾ ਹਾਊਸ ਦੀ ਜਿਹੜੀ ਰਿਪੋਰਟ ਹੈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਵੀ ਮੁਆਵਜ਼ਾ ਮਿਲੇਗਾ।
ਸਰ,
ਜਿਨ੍ਹਾਂ ਦਾ ਘਰ ਟੁੱਟਿਆ ਉਹਨਾਂ ਨੂੰ ਮੁਆਵਜ਼ਾ ਪੱਕਾ ਮਿਲੇਗਾ। ਇਹ
ਜਿਸ ਤਰੀਕੇ ਦੇ ਨਾਲ ਪਾਣੀ ਚੱਲ ਰਿਹਾ, ਜਿਸ ਤਰੀਕੇ ਨਾਲ ਪਾਣੀ ਦਾ ਪ੍ਰੈਸ਼ਰ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਹੈ ਇਹ ਪਾਣੀ ਜਲਦੀ ਖੜਨ ਵਾਲਾ ਹੈਗਾ? ਕਿਉਂਕਿ ਆਪਾਂ ਦੇਖ ਸਕਦੇ ਹੋ ਤੁਸੀਂ ਪਿੱਛੇ ਕਿ ਪ੍ਰੈਸ਼ਰ, ਕੈਮਰਾਮੈਨ ਨੂੰ ਕਹੂੰਗਾ ਦਿਖਾਓਗੇ, ਪਾਣੀ ਦਾ ਇਸ ਵੇਲੇ ਵਹਾਅ ਬਹੁਤ ਤੇਜ਼ ਹੈ। ਜਿਸ ਤਰੀਕੇ ਦੇ ਨਾਲ ਇਹਦਾ ਵਹਾਅ ਲੱਗ ਰਿਹਾ, ਇਹ ਲੱਗਦਾ ਨਹੀਂ ਕਿ ਇਹ ਜਲਦੀ ਖਤਮ ਹੋਏਗਾ।
ਨਹੀਂ, ਇਹ ਦੇਖੋ ਦੇਖੋ ਨੀਵਾਂ ਪਾਸਾ, ਇਹ ਪਿੰਡ ਥੋੜੇ ਨੀਵੇਂ ਨੇ, ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਹੁਣ ਜਿਹੜਾ ਪਾਣੀ ਇੱਕ ਵਾਰੀ ਚੜ੍ਹਿਆ ਸੀ ਉਹ ਨੀਚੇ ਤੋਂ ਜਾਏਗਾ ਹੀ ਜਾਏਗਾ। ਜਿਹੜਾ ਨੈਚੁਰਲ ਬਹਾਵ ਹੈਗਾ, ਕੁਦਰਤੀ ਬਹਾਵ ਜਿਹੜਾ ਜ਼ਮੀਨ ਦਾ ਹੈਗਾ, ਪਾਣੀ ਉਧਰੋਂ ਨਿਕਲੇਗਾ, ਉਹ ਲੱਥੇਗਾ।
ਬਿਲਕੁਲ ਜੀ, ਇਹ ਸੀਗੇ ਐਸਡੀਐਮ Ajnala ਜਿਨ੍ਹਾਂ ਨੇ ਦੱਸਿਆ। ਕੁਝ ਲੋਕ ਵੀ ਆ ਗੱਲਬਾਤ ਕਰਦੇ ਆ, ਕੀ ਮੁਸ਼ਕਲ ਆ ਰਹੀ ਤੁਹਾਨੂੰ ਰਹਿਣ ਲੱਗੇ?
ਸਰ, ਇੱਕ ਤਾਂ ਨੰਗਲ ਨੂੰ ਜਿਹੜਾ ਰੋਡ ਜਾਂਦਾ, ਇੱਥੇ ਪੁਲੀਆਂ ਪੈਣੀਆਂ ਜਿਹਦੀਆਂ ਵੱਡੀਆਂ, ਉਹ ਛੋਟੇ ਛੋਟੇ ਪੂਰੇ ਪਾਤੇ ਆ, ਉਹਨਾਂ ਨਾਲ ਪਾਣੀ ਦੀ ਜਿਹੜੀ ਡਾਕ ਹੈ ਬਹੁਤ ਜ਼ਿਆਦਾ ਲੱਗੀ ਆ। ਸਾਡੇ ਘਰ ਅਜੇ ਵੀ ਪਾਣੀ ਬਾਹਰ ਅੰਦਰ ਇੰਨਾ ਜ਼ਿਆਦਾ ਖਲੋਤਾ, ਅਗਲੇ ਬੰਨੇ ਲੈਵਲ ਨੀਵਾਂ ਹੋ ਗਿਆ, ਪਿਛਲੇ ਬੰਨੇ ਲੈਵਲ ਉੱਚਾ ਆ। ਤੇ ਇਹ ਪੁਲੀਆਂ ਜਿਹੜੀਆਂ ਵੱਡੀਆਂ ਪਵਾਈਆਂ ਜਾਣ ਨੰਗਲ ਵਾਲੇ ਰੋਡ ਤੇ, ਜਿਹੜਾ ਵੰਝਾਂ ਵਾਲੇ ਨੰਗਲ ਨੂੰ ਜਾਂਦਾ।
ਹੁਣ ਤਾਂ ਹੁਣ ਤੇ ਪੁਲੀਆਂ ਸੰਭਵ ਹੈ, ਪਰ ਹੁਣ ਵਾਸਤੇ ਤੁਹਾਨੂੰ ਕੀ ਮਦਦ ਚਾਹੀਦੀ ਆ? ਕਿਉਂਕਿ ਅਸੀਂ ਦੇਖ ਸਕਦੇ ਹਾਂ ਪਾਣੀ ਦਾ ਪ੍ਰੈਸ਼ਰ ਅਜੇ ਵੀ ਬਹੁਤ ਜ਼ਿਆਦਾ। ਕੀ ਤੁਸੀਂ ਚਾਹੁੰਦੇ ਹੋ ਕਿ ਪ੍ਰਸ਼ਾਸਨ ਤੁਹਾਡੀ ਕੀ ਮਦਦ ਕਰੇ ਇਸ ਟਾਈਮ ਤੇ ਜਿਸ ਤੱਕ ਪਾਣੀ ਖੜਾ?
ਅਸੀਂ ਤਾਂ ਮੱਤ ਇਹ ਚਾਹੁੰਦੇ ਹਾਂ ਵੀ ਡੰਗਰਾਂ ਦਾ ਚਾਰਾ ਚਾਹੀਦਾ। ਚਲੋ ਬਾਕੀ ਤੇ ਘਰ ਤੇ ਸੁੱਕੇ ਹੀ ਆ, ਬਚਾ ਹੀ ਆ, ਤੇ ਚਾਰਾ ਵੱਧ ਤੋਂ ਵੱਧ ਮਿਲ ਜੇ, ਕਿਉਂ ਤਿੰਨ ਚਾਰ ਮਹੀਨੇ ਫਸਲਾਂ ਬੀਜੀਆਂ ਨਹੀਂ ਜਾਣੀਆਂ, ਪੱਠਾ ਤੇ ਹੋਣਾ ਨਹੀਂਗਾ, ਤੇ ਚੋਖਰ ਚਾਰ ਜਿਹੜਾ ਮਿਲਣਾ ਚਾਹੀਦਾ ਜ਼ਰੂਰੀ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ajnala ਦੇ ਪਿੰਡ ਜਿਹੜੇ ਨੇ, ਨੰਗਲ ਵੰਝਾ ਵਾਲਾ ਜੇ ਗੱਲ ਕਰੀਏ, ਜੇ ਗੱਲ ਕਰੀਏ ਆਪਾਂ ਜਿਹੜਾ ਕੋਟਲੇ ਪਿੰਡ ਦੀ, ਕੋਟਲੀ ਪਿੰਡ ਦੀ, ਜਾਂ ਆਪਾਂ ਲਾਗੇ ਚਾਗੇ ਜਿੰਨੇ ਵੀ ਸਾਰੇ ਪਿੰਡ ਹੈ, ਇਹ ਪਿੰਡ ਪ੍ਰਭਾਵਿਤ ਨੇ। ਪਾਣੀ ਦਾ ਪ੍ਰੈਸ਼ਰ ਦੱਸਦਾ ਹੈ ਕਿ ਇਹਨਾਂ ਪਾਣੀ ਜੇ ਪਾਣੀ ਜਿਹੜਾ ਆ ਇਹ ਅਜੇ ਸੁੱਕਣ ਵਾਲਾ ਨਹੀਂ ਆ। ਔਰ ਦੱਸ ਦਈਏ ਕਿ ਇਹ ਪਾਣੀ ਰਾਵੀ ਤੋਂ ਨਹੀਂ ਹੋਣੇ, ਜਿਹੜਾ ਨੋਮਨੀ ਨਾਲਿਆਂ ਤੋਂ, ਯਾਨੀ ਕਿ ਸੱਕੀ ਨਾਲਾ ਜਿਹੜਾ ਅਜਨਾਲੇ ਦਾ ਆ, ਉਸ ਤੋਂ ਜਿਹੜਾ ਹੈ ਇਹਨਾਂ ਪਿੰਡਾਂ ਦੇ ਵਿੱਚ ਆ ਰਿਹਾ। ਔਰ ਪਾਣੀ ਦਾ ਪ੍ਰੈਸ਼ਰ ਇਹ ਦੱਸਦਾ ਹੈ ਕਿ ਜਿਹੜਾ ਹਜੇ ਇਹ ਪਾਣੀ ਰੁਕਣ ਵਾਲਾ ਨਹੀਂ। ਔਰ ਘੱਟੋ ਘੱਟ ਜੋ ਹਿਸਾਬ ਹੈ ਇਸ ਵੇਲੇ ਆਪਾਂ ਇਹਨਾਂ ਪਿੰਡਾਂ 'ਚ ਦੇਖ ਰਹੇ ਹਾਂ, ਇਹ ਘੱਟੋ ਘੱਟ ਇੱਕ ਮਹੀਨੇ ਤੱਕ ਇਹ ਪਿੰਡ ਅਜੇ ਵੀ ਇਸੇ ਤਰੀਕੇ ਨਾਲ ਪ੍ਰਭਾਵਿਤ ਰਹਿਣਗੇ ਔਰ ਇਹਨਾਂ ਪਿੰਡਾਂ ਦੀ ਕਨੈਕਟੀਵਿਟੀ ਜਿਹੜੀ ਆ ਉਹ ਬੁਰੀ ਤਰ੍ਹਾਂ ਟੁੱਟ ਚੁੱਕੀ ਆ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ Vishal Sharma report, Dainik Savera T V.